ਤੁਸੀਂ ਦੇਖ ਸਕਦੇ ਫਿਲੌਰ ਲੁਧਿਆਣਾ ਤੋਂ ਜਲੰਧਰ ਜਿਹੜਾ ਹਾਈਵੇ ਆ, ਫਲਾਈਓਵਰ ਆ, ਉਹ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਸਕਦੇ। ਜਿਹੜਾ ਫਲਾਈਓਵਰ ਆ ਕਾਫੀ ਜਿਹੜਾ ਸਾਈਡਾਂ ਤੋਂ ਜਿਹੜਾ ਰੇਲਿੰਗ ਲੱਗੀ ਆ, ਰੇਲਿੰਗ ਦੇ ਨਾਲ ਕਾਫੀ ਖਿਸਕ ਗਿਆ ਆ। ਜਿਹੜੀਆਂ ਲਗਾਤਾਰ ਫਿਲੌਰ ਦੇ ਵਿੱਚ, ਲਗਾਤਾਰ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਆ, ਉਹ ਬਾਰਿਸ਼ ਦਾ ਅਸਰ ਜਿਹੜਾ ਆ ਨਾਲ ਨਾਲ ਜਿਹੜਾ ਆ ਹਾਈਵੇ ਆ ਉਹ ਕਾਫੀ ਦੂਰ ਤੱਕ ਜਿਹੜਾ ਆ ਉਹ ਕਾਫੀ ਧੱਸ ਚੁੱਕਿਆ। ਮੈਂ ਇੱਥੇ ਸੜਕ ਸੁਰੱਖਿਆ ਦੇ ਫੋਰਸ ਦੇ ਇੰਚਾਰਜ ਜਿਹੜੇ ਜਸਵਿੰਦਰ ਜੀ, ਉਹ ਵੀ ਆਪਣੀ ਪੁਲਿਸ ਪਾਰਟੀ ਨਾਲ ਪਹੁੰਚੇ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਜਿਹੜੀਆਂ ਇਹ ਲਾਈਟ ਮਾਰ ਕੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਿਹੜੇ ਲਾਈਟ ਮਾਰ ਕੇ ਦਿਖਾ ਰਹੇ ਆ, ਆਉਣ ਜਾਣ ਵਾਲੇ ਵਾਹਨਾਂ ਨੂੰ ਸੁਚੇਤ ਕਰ ਰਹੇ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਆ ਕਾਫੀ ਦੂਰ ਤੱਕ ਇਹ ਇਹ ਧੱਸ ਚੁੱਕਿਆ ਆ ਔਰ ਹੋਰ ਵੀ ਅੱਗੇ ਕਾਫੀ ਇਹ ਧੱਸਣ ਦੇ ਅਸਾਰ ਹੈ। ਇੱਥੋਂ ਸੂਚਿਤ ਕੀਤਾ ਜਾਂਦਾ ਵੀ ਇੱਥੇ ਕੋਈ ਬੈਰੀਕੇਡ ਵੀ ਲਾ ਦਿੱਤੇ ਗਏ ਆ ਸੜਕ ਸੁਰੱਖਿਆ ਫੋਰਸ ਵੱਲੋਂ, ਤੇ ਇਹ ਕੁਝ ਵੀ ਜਾਨੀ ਨੁਕਸਾਨ ਹੋ ਸਕਦਾ ਆ। ਔਰ ਜਿਹੜੇ ਵਹੀਕਲ ਆ ਉਹ ਕਾਫੀ ਤੇਜ਼ ਆ ਰਹੇ ਨੇ, ਇੱਕ ਦੂਜੇ ਤੋਂ ਵੱਧ ਤੋਂ ਵੱਧ ਇੱਕ ਦੂਜੇ ਤੋਂ ਕੱਟ ਕੇ ਅੱਗੇ ਜਾ ਰਹੇ ਨੇ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਸੜਕ ਸੁਰੱਖਿਆ ਫੋਰਸ ਦੇ ਸਾਰੇ ਕਰਮਚਾਰੀ ਜਿਹੜੇ ਅਧਿਕਾਰੀ ਆ, ਸਟਾਫ ਆ, ਉਹ ਪੂਰਾ ਲੱਗਾ ਹੋਇਆ ਤਨਦੇਹੀ ਨਾਲ ਇਹਦੇ ਉੱਤੇ ਬੈਰੀਕੇਡ ਲਗਾ ਕੇ। ਤਸਵੀਰਾਂ ਰਾਹੀਂ
ਤਰੇੜ ਦੇਖ ਲਓ ਕਿੱਥੇ ਤੱਕ ਆ ਰਹੀ ਆ। ਜੇ ਕੋਈ ਭਾਰੀ ਵਾਹਨ ਆਇਆ, ਆਹ ਦੇਖ ਲਓ, ਆਹ ਦੇਖ ਲਓ, ਆਹ ਭਾਰੀ ਵਾਹਨ ਆ ਗਿਆ ਤੇ ਆ ਜਿੱਥੇ ਤੱਕ ਪੁਲ ਆ ਇੱਥੇ ਤੱਕ ਸਾਰਾ ਥੱਲੇ ਨੂੰ ਬਹਿ ਜਾਣਾ ਆ।
ਹੂੰ ਹੂੰ
ਆਹ ਦੇਖ ਲਓ
ਹਾਂ,
ਆਹ ਸਾਰਾ ਇੱਥੇ ਤੱਕ। ਉਹ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ, ਸੂਬਾ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਆ ਤੇ ਕੇਂਦਰ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਆ। ਆਹ ਦੇਖ ਲਓ ਖੱਡਾ, ਦੇਖ ਲਓ ਕਿੱਡਾ ਵੱਡਾ ਆ, ਸਾਰਾ ਥੱਲੇ ਜਾ ਰਿਹਾ ਆ, ਧਸੀ ਜਾ ਰਿਹਾ ਆ। ਉਧਰ ਜਿਹੜੀ ਸੜਕ ਹੈਗੀ ਆ ਇਹਦੇ ਥੱਲੇ ਯਾਨੀ ਕਿ ਮਿੱਟੀ ਹੈ ਨਹੀਂ, ਥੱਲੇ ਖੁਰੀ ਜਾ ਰਹੀ ਆ। ਸਾਡੇ ਫਿਲੌਰ ਦੇ ਬੰਦਿਆਂ ਨੂੰ ਜਾਂ ਐਮਐਲਏ ਐਮਪੀ ਜਿਹੜੇ ਆ ਉਹਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਆ। ਕੱਲੇ ਚਿੱਟੇ ਕੁੜਤੇ ਪਜਾਮੇ ਪਾ ਕੇ ਸਿਰਫ ਫੋਟੋਆਂ ਨਹੀਂ ਖਿਚਾਓ। ਮੈਂ ਇਹੀ ਗੱਲ ਕਹਿਣਾ, ਚਿੱਟੇ ਕੁੜਤੇ ਪਜਾਮੇ ਪਾ ਕੇ ਫੋਟੋਆਂ ਨਾ ਖਿਚਾਓ, ਇੱਥੇ ਆ ਕੇ ਕੰਮ ਕਰਕੇ ਦੇਖੋ। ਹੁਣ ਲੋਕੀ ਪੁਲਿਸ ਮੁਲਾਜ਼ਮਾਂ ਨੂੰ ਮਾੜੇ ਕਹਿੰਦੇ ਆ, ਚੌਵੀ ਘੰਟੇ ਇਹ ਡਿਊਟੀ ਕਰਦੇ ਆ, ਹੜ੍ਹਾਂ ਦੇ ਵਿੱਚ ਵੀ, ਮੀਂਹ ਦੇ ਵਿੱਚ ਵੀ।
ਹੂੰ।
ਇਹਨਾਂ ਹਾਈਵੇ ਸੜਕ ਸੁਰੱਖਿਆ ਫੋਰਸ ਜਿਹੜੇ ਪੰਜਾਬ ਪੁਲਿਸ ਦੇ ਸੜਕ ਸੁਰੱਖਿਆ ਫੋਰਸ ਆ, ਚੌਵੀ ਤੇ ਚੌਵੀ ਘੰਟੇ ਲੋਕਾਂ ਦੀ ਸੇਵਾ ਲਈ ਮੌਜੂਦ ਰਹਿੰਦੇ ਨੇ।
ਭਾਜੀ ਗੱਡੀ ਅੱਗੇ ਕਰ ਲਓ, ਕੋਈ ਪਤਾ ਨਹੀਂ, ਗੱਡੀ ਕਰ ਲਓ ਅੱਗੇ। ਗੱਡੀ ਆਹ ਸੜਕ ਬੈਠ ਭਾਈ ਦੇਖੋ ਬੈਠੀ ਜਾਂਦੀ ਆ। ਗੱਡੀ ਜਦੋਂ ਪਹਿਲਾਂ ਲਾਈ ਸੀ ਉਦੋਂ ਹੈ ਨਹੀਂ ਸੀ, ਆ ਜੇ ਹੁਣ ਫੇਰ ਦੇਖ ਲਓ, ਆ ਅੱਗੇ ਨੂੰ ਤਰੇੜ ਵਧੀ ਜਾ ਰਹੀ ਆ, ਵਧੀ ਜਾ ਰਹੀ ਆ। ਅੱਗੇ ਕਰ ਲਓ ਭਾਜੀ ਗੱਡੀ, ਆਹ ਦੇਖ ਲਓ, ਆ ਸਾਡੇ ਦੇਖਦਾ ਦੇਖਦੇ ਦੇਖ ਲਓ ਕਿੰਨਾ ਪੁਲ ਬਹਿ ਗਿਆ ਆ। ਆਹ ਦੇਖ ਲਓ ਬੈਠੀ ਜਾ ਰਿਹਾ ਆ, ਬਹੁਤ ਜ਼ਿਆਦਾ ਪੁਲ ਬੈਠੀ ਜਾ ਰਿਹਾ, ਬਹੁਤ ਜ਼ਿਆਦਾ ਪੁਲ ਆ ਜੀ ਬੈਠਾ।
ਜੇਬ ਚ
ਸ਼ਹਿਰ ਉਹ ਵੀ ਆਉਣ ਵੀ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਆਹ ਦੇ ਤਾਜ਼ਾ ਹੀ ਆ।
ਇਹ ਤੁਸੀਂ ਤਸਵੀਰਾਂ ਰਾਹੀਂ ਦੇਖਿਆ, ਕਾਫੀ ਦੂਰ ਤੱਕ ਜਿਹੜਾ ਜਿਹੜਾ ਹਾਈਵੇ ਜਿਹੜਾ ਉੱਪਰ ਆ ਉਹ ਕਾਫੀ ਮਾਰ ਕਰ ਰਿਹਾ, ਤੇੜ ਆਈ ਆ ਕਾਫੀ ਬਹਿਣ ਦੀ, ਕਾਫੀ ਇਹਦਾ ਸਾਰੇ ਵੀ ਬਹਿ ਸਕਦਾ, ਕਦੇ ਵੀ ਬਹਿ ਸਕਦਾ। ਔਰ ਪਿੱਛੇ ਵੀ ਕਾਫੀ ਬਹਿ ਚੁੱਕਿਆ, ਅੱਗੇ ਵੀ ਕਾਫੀ ਤਰੇੜ ਆ ਰਹੀ ਆ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਿਹੜੇ ਪੁਲਿਸ ਪਾਰਟੀਆਂ ਆਪਣੀ ਨਾਲ ਪੂਰੀ ਨਾਲ ਪਹੁੰਚ ਗਏ, ਉਹ ਸੂਚਿਤ ਆ ਵੀ ਧਿਆਨ ਦੇ ਰਹੇ ਵੀ ਜਿਹੜੇ ਆਉਣ ਜਾਣ ਵਾਲੇ ਵਾਹਨ ਆ ਉਹ ਸ਼ਾਇਦ ਕਿਤੇ ਸਾਈਡ ਦੇ ਕਿਨਾਰੇ ਲਾ ਕੇ ਕਿਤੇ ਖੜੇ ਨਾ ਹੋ ਜਾਣ ਕਿ ਜੋ ਕਿ ਕੋਈ ਭਾਰੀ ਹਾਦਸਾ ਵਾਪਰ ਸਕੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਭਾਜੀ ਕੀ ਕਹਿਣਾ ਚਾਹੁੰਦੇ, ਜਿਹੜਾ ਕਾਫੀ ਧੱਸ ਗਿਆ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਮੀਤ ਸਿੰਘ ਆ, ਨਾਮਧਾਰੀ ਢਾਬੇ ਤੋਂ ਆ ਜੀ।
ਠੀਕ ਹੈ ਜੀ।
ਤੇ ਟਰੱਕ ਵਾਲੇ ਮਤਲਬ ਆਪਣੇ ਢਾਬੇ ਤੇ ਰੁਕਦੇ ਆ ਤੇ ਉਹਨਾਂ ਨੇ ਮੈਨੂੰ ਜਾਂਦੇ ਹੋਏ ਦੱਸਿਆ ਕਿ ਪਿੱਛੇ ਜਿਹੜਾ ਪੁਲ ਆ ਉਹ ਮਤਲਬ ਕਾਫੀ ਖਰਾਬ ਹੋਇਆ ਆ, ਕਿਉਂਕਿ ਉਹਨਾਂ ਕੋਲ ਭਾਰੀ ਮਾਲ ਸੀਗਾ ਤੇ ਅਚਾਨਕ ਉਹਨਾਂ ਨੇ ਜਦ ਦੇਖਿਆ ਤੇ ਫਿਰ ਗੱਡੀ ਸਿੱਧੀ ਕੀਤੀ।
ਹਾਂ ਹਾਂ
ਤੇ ਜਦ ਮੈਂ ਇੱਥੇ ਆ ਕੇ ਦੇਖਿਆ, ਸੜਕ ਸੁਰੱਖਿਆ ਫੋਰਸ ਦੇ ਜਸਵਿੰਦਰ ਸਿੰਘ ਜੀ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਆ ਤੇ ਫਿਲੌਰ ਥਾਣਾ ਤੋਂ ਇੱਕ ਸੌ ਬਾਰਾਂ ਵਾਲੇ ਵੀ ਪਹੁੰਚੇ ਹੋਏ ਆ।
ਹੂੰ ਹਾਂ
ਤੇ ਕਾਫੀ ਸੜਕ ਜਿਹੜੀ ਧਸੀ ਹੋਈ ਆ, ਮਿੱਟੀ ਖੁਰੀ ਜਾਂਦੀ। ਜੇ ਏਦਾਂ ਹੀ ਮੀਂਹ ਪੈਂਦਾ ਰਿਹਾ ਇਹ ਯਾਨੀ ਕਿ ਪੁਲ ਢਹਿ ਢੇਰੀ ਵੀ ਹੋ ਸਕਦਾ।
ਹਾਂ
ਤੁਸੀਂ ਦੇਖ ਸਕਦੇ ਆ ਤਰੇੜਾਂ ਬਹੁਤ ਦੂਰ ਤੱਕ ਆਈਆਂ ਹੋਈਆਂ ਆ, ਉਹ ਦਿਖਾ ਦਿੰਦਾ ਉੱਥੋਂ ਪੁਲ ਦੇ ਨਾਲ ਹੀ ਥੱਲੇ ਨੂੰ ਤਰੇੜਾਂ ਆਈਆਂ ਆ, ਤਾਂ ਜੋ ਅਣਸੁਖਾਵੀਂ ਘਟਨਾ ਨਾ ਹੋਵੇ।
ਜੀ ਜੀ ਹਾਂਜੀ, ਓਕੇ ਓਕੇ। ਹਾਂ, ਇਹ ਕਾਫੀ ਦੂਰ ਤੱਕ ਮੈਂ ਦੇਖ ਰਿਹਾ ਧਿਆਨ ਮਾਰ ਕੇ, ਕਾਫੀ ਦੂਰ ਤੱਕ ਇੱਕ ਕਿਲੋਮੀਟਰ ਦਾ ਫਾਸਲਾ ਜਿਹੜਾ ਬਹਿ ਜਾ ਰਿਹਾ ਹੈ।
ਹਾਈਵੇ ਵਾਲਿਆਂ ਨੂੰ ਕਈ ਵਾਰੀ ਕਹਿ ਚੁੱਕੇ, ਹਾਂਜੀ, ਤੇ ਮੈਂ ਹਾਈਵੇ ਵਾਲਿਆਂ ਨੂੰ ਕਈ ਵੇਲੇ ਕਾਲ ਕਰਕੇ ਦੇਖਿਆ, ਜਿਹੜੇ National Highway Authority of India ਆ, ਕੰਪਲੇਂਟਾਂ ਵੀ ਕਰਕੇ ਦੇਖੀਆਂ ਆ, ਪਰ ਟਾਈਮ ਸਿਰ ਨਹੀਂ ਆਉਂਦੇ।
ਹੂੰ
ਜਦ
ਇੱਕ ਤਾਂ ਖਾਸ ਕਰ ਇਹ ਜਿਹੜਾ ਫਿਲੌਰ ਦਾ ਲਾਡੋਵਾਲ ਟੋਲ ਪਲਾਜ਼ਾ ਸਭ ਤੋਂ ਪੰਜਾਬ ਦਾ ਮਹਿੰਗਾ ਲਾਡੋਵਾਲ ਟੋਲ, ਪਰ ਉਹ ਧਿਆਨ ਨਹੀਂ ਦੇ ਰਿਹਾ ਤੇ
ਇਹਦੇ ਵਿੱਚ ਹੀ ਹੁਣ ਤੁਸੀਂ ਖਹਿਰੇ ਪਿੰਡ ਤੋਂ ਲੈ ਕੇ ਫਿਲੌਰ ਤੱਕ ਆ ਕੇ ਦੇਖ ਲਓ, ਹਜੇ ਵੀ ਗੱਡੀਆਂ ਖੜੀਆਂ ਜਿਨ੍ਹਾਂ ਦੇ ਟਾਇਰ ਪਾਟੇ ਹੋਏ ਆ, ਕਿਉਂਕਿ ਖੱਡੇ ਇੰਨੇ ਕੁ ਪਏ ਆ, ਨੁਕਸਾਨ ਹੁੰਦਾ।
ਹੂੰ
ਸਭ ਤੋਂ ਮਹਿੰਗਾ ਟੋਲ ਪਲਾਜ਼ਾ ਆ।
ਹੂੰ
ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤੇ ਸੂਬਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਆ। ਤੇ ਚੌਵੀ ਘੰਟੇ ਲੋਕਾਂ ਦੀ ਸੇਵਾ ਲਈ ਮੌਜੂਦ ਰਹਿੰਦੇ ਨੇ।
ਅ, ਸਰ, ਕਾਫੀ ਜਿਹੜਾ ਹਾਈਵੇ ਆ ਧੱਸ ਚੁੱਕਿਆ, ਕੀ ਕਹਿਣਾ ਚਾਹੁੰਦੇ, ਕੀ ਨਾਮ ਤੁਹਾਡਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀ ਰੋਡ ਤੇ ਤੈਨਾਤ ਆ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਜਿਹੜਾ ਲੁਧਿਆਣਾ ਸਾਈਡ ਤੋਂ ਨੂਰਮਹਿਲ ਰੋਡ ਨੂੰ ਛੋਟੀ ਇੱਕ ਪੁਲੀ ਬਣੀ ਹੋਈ ਆ ਪੁਲ ਦੇ ਥੱਲੇ ਦੀ, ਉਹਦੇ ਉੱਪਰਲੇ ਪਾਸੇ ਓਵਰ ਬ੍ਰਿਜ ਤੇ ਜਿਹੜਾ ਸਾਈਡ ਤੇ ਰੇਲਿੰਗ ਲੱਗੀ ਹੋਈ ਆ, ਉਹ ਮੀਂਹ ਪੈਣ ਦੇ ਨਾਲ ਉੱਥੋਂ ਜਿਹੜੀ ਮਿੱਟੀ ਧੱਸ ਗਈ ਆ ਤੇ ਕਾਫੀ ਉਹ ਖੱਡੇ ਪੈ ਗਏ ਆ ਤੇ ਅਸੀਂ ਇੱਥੇ ਬੈਰੀਗੇਟ ਕਰ ਦਿੱਤੇ ਆ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਹੂੰ
ਅਦਰਵਾਈਜ਼ ਰਾਤ ਨੂੰ ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਉਹ ਸਾਰਾ ਪੁਲ ਵੀ ਬਹਿ ਸਕਦਾ।
ਇਹ ਕਿੰਨਾ ਕੁ ਫਾਸਲਾ ਜਿਹੜਾ ਕਿੰਨਾ ਲਗਾਤਾਰ ਹੋਇਆ ਇਹ?
ਇਹ ਘੱਟ ਤੋਂ ਘੱਟ ਪੰਜ ਸੌ ਮੀਟਰ ਤੋਂ ਜ਼ਿਆਦਾ ਹੀ ਆ ਜੀ।
ਠੀਕ ਹੈ ਜੀ। ਕੀ ਜਿਹੜੇ ਬੈਰੀਕੇਡ ਵਗੈਰਾ ਕਰਤੇ ਆ?
ਹਾਂਜੀ, ਬੈਰੀਗੇਟ ਕਰਤੇ ਆ, ਅਸੀਂ ਹੋਰ ਵੀ ਲਿਆ ਰਹੇ ਹਾਂ।
ਹਾਈਵੇ ਵਾਲਿਆਂ ਨੂੰ ਸੂਚਿਤ ਕਰਤਾ?
ਹਾਂਜੀ, ਉਹਨਾਂ ਨੂੰ ਵੀ ਸੂਚਿਤ ਕਰਤਾ। ਇੱਕ ਸੌ ਬਾਰਾਂ ਥਾਣਾ ਫਿਲੌਰ ਤੋਂ ਵੀ ਆ ਚੁੱਕੀ ਆ ਸਾਡੇ ਕੋਲ। ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਥੋਂ ਬੈਰੀਗੇਟ ਲਿਆ ਕੇ ਤੇ ਹੋਰ ਵੀ ਲੋਕਾਂ ਨੂੰ।